ਮੰਦਿਰ ਬਾਬਾ ਭੋੜੇ ਵਾਲਾ ਛੇਹਰਟਾ ਵਿਖੇ ਮਹਾਸ਼ਿਵਰਾਤਰੀ ਮੌਕੇ ਸ਼ਿਵ ਜਾਗਰਣ ਬੜੀ ਸ਼ਰਧਾ ਤੇ ਧੂਮਧਾਮ ਨਾਲ ਕਰਵਾਇਆ ਗਿਆ। ਚੇਅਰਮੈਨ ਅਸ਼ੋਕ ਬੇਦੀ ਅਤੇ ਮੈਂਬਰਾਂ ਨੇ ਮੰਦਰ ਨੂੰ ਸ਼ਰਧਾ ਭਾਵਨਾ ਨਾਲ ਸਜਾਇਆ। ਮਹਾਸ਼ਿਵਰਾਤਰੀ ਦੀ ਰਾਤ ਸ਼ਿਵ ਜਾਗਰਣ ਦੌਰਾਨ ਮਿੰਨੀ ਸਲੀਮ ਪਾਰਟੀ ਨੇ ਸ਼ਿਵ ਭੋਲੇਨਾਥ ਜੀ ਦੀ ਮਹਿਮਾ ਦਾ ਗਾਇਨ ਕੀਤਾ। ਇਸ ਮੌਕੇ ਕੌਂਸਲਰ ਰਮਨ ਰਮੀ, ਐਡਵੋਕੇਟ ਅਰਵਿੰਦ ਪਕਨਾ, ਮਾਨਵ ਸੋਢੀ, ਡਿੰਪਲ ਪੰਡਿਤ ਮੰਦਿਰ ਵਿੱਚ ਪਹੁੰਚ ਕੇ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਚੇਅਰਮੈਨ ਅਸ਼ੋਕ ਬੇਦੀ ਵੱਲੋਂ ਮੁੱਖ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਤੇ ਬਾਬਾ ਭੋੜੇ ਵਾਲੇ ਦੇ ਮੰਦਿਰ ਦੇ ਵਿੱਚ ਕਰਵਾਏ ਗਏ ਪ੍ਰੋਗਰਾਮ ਵਿੱਚ ਅੱਜ ਹਾਜ਼ਰੀ ਲਵਾਉਣ ਦਾ ਸੁਭਾਗ ਪ੍ਰਾਪਤ ਹੋਇਆ ਜੀ। ਅਸੀਂ ਸਮੂਹ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦੇਣਾ ਚਾਹੁੰਦੇ ਹਾਂ।
ਇਹ ਬਹੁਤ ਹੀ ਪਵਿੱਤਰ ਦਿਹਾੜਾ ਹੈ। ਅੱਜ ਸ਼ਿਵਰਾਤਰੀ ਦਾ ਇਹ ਪਾਵਨ ਅਵਸਰ ਹੈ। ਅੱਜ ਅਸੀਂ ਸਾਰੇ ਜਿੰਨੇ ਵੀ ਲੋਕ ਆ, ਭੈਣ ਭਰਾ, ਬੜੀ ਧੂਮਧਾਮ ਨਾਲ ਸ਼- ਸ਼ਰਧਾ ਦੇ ਨਾਲ ਮਨਾ ਰਹੇ ਆ ਤਿਉਹਾਰ ਨੂੰ। ਅਸੀਂ ਅੱਜ ਬਾਬਾ ਭੋੜੀ ਵਾਲੇ ਮੰਦਿਰ ਵਿਖੇ ਇਕੱਠੇ ਹੋਏ ਆ ਤੇ ਮੈਂ ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਇਹ ਹਰ ਸਾਲ ਹੀ ਆਏ ਦਿਨ ਹੀ ਇੱਥੇ ਪ੍ਰੋਗਰਾਮ ਹੁੰਦਾ ਹੈ।
ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦੇਣਾ ਸਾਰੇ ਸ਼ਹਿਰ ਵਾਸੀਆਂ ਨੂੰ। ਇਸੇ ਤਰ੍ਹਾਂ ਹੁਣ ਸ਼ਿਵਰਾਤਰੀ ਦਾ ਜਿੱਦਾਂ ਤਿਉਹਾਰ ਆਪਾਂ ਮਨਾ ਰਹੇ ਆ, ਬੜਾ ਵੱਧ ਚੜ੍ਹ ਕੇ ਸਾਰੇ ਹੀ, ਇੱਦਾਂ ਹੀ ਸਾਰੇ ਜਿੰਨੇ ਵੀ ਤਿਉਹਾਰ ਆਉਂਦੇ ਆ, ਸਾਰੇ ਹੀ ਆਪਾਂ ਰਲ ਮਿਲ ਕੇ ਮਨਾਇਆ ਕਰੀਏ। ਇਹ ਜਿਹੜਾ ਸ਼ਿਵਰਾਤਰੀ ਦਾ ਪ੍ਰੋਗਰਾਮ ਬਾਬਾ ਭੋੜੀ ਵਾਲਾ ਮੰਦਿਰ ਛੇਹਰਟਾ ਵਿਖੇ ਹੋ ਰਿਹਾ, ਜਿਸ ਇਲਾਕੇ ਨਿਵਾਸੀਆਂ ਸਹਿ- ਸਹਿਯੋਗ ਦੇ ਨਾਲ ਇਹ ਜਿਹੜੇ ਪ੍ਰੋਗਰਾਮ ਕੀਤੇ ਜਾਂਦੇ ਨੇ।